ਮੇਰਾ ਨਾ ਭਾਈ ਗੁਰਪ੍ਰੀਤ ਸਿੰਘ ਜੀ ਇੱਕ ਵੀਡੀਓ ਵਾਇਰਲ ਹੋ ਰਹੀ ਤੇਜੀ ਨਾਲ ਹੁੰਦੀ ਹੈ ਪਿੰਡ ਸਾਧੂ ਚੱਕ ਦੀ ਹੈ ਕਿ ਜਿਹੜੇ ਕੁਝ ਨੌਜਵਾਨਾਂ ਵੱਲੋਂ ਘਰ ਦੇ ਵਿੱਚ ਦਾਖਲ ਹੋ ਕੇ ਭੰਨ ਤੋੜ ਕਰਕੇ ਬੱਚੇ ਅਗਵਾ ਕੀਤੇ ਹੈ ਹਾਂਜੀ ਪੂਰਾ ਮਾਮਲਾ ਕੀ ਹੈ ਜੀ ਜਰਾ ਮਾਮਲਾ ਹੈ ਜੀ ਇਹ ਮੇਰਾ ਦੋਸਤ ਹੈ ਬਚਪਨ ਦੀ ਹੀ ਦੋਸਤ ਹੈ ਦੋਵੇਂ ਇਹਦਾ ਜਦੋਂ ਵਿਆਹ ਆਇਆ ਜੀ ਉਸ ਤੋਂ ਬਾਅਦ ਆ ਦੀ ਵਾਈਫ ਜਦੋਂ ਉਹਨੇ ਆਸਟ੍ਰੇਲੀਆ ਭੇਜੀ ਹੈ ਆਸਟ੍ਰੇਲੀਆ ਜਾ ਕੇ ਕੁਝ ਇਹਨਾਂ ਦਾ ਪਰਿਵਾਰ ਉੱਧਰ ਵੀ ਹੈ ਤੇ ਸੱਸ ਨਾਲ ਵੀ ਲਾਗੜਾਟ ਰਹੀ ਸ਼ੁਰੂ ਤੋਂ ਹੀ ਉੱਥੇ ਉਹਨੂੰ ਗਲਾਂ ਲਾ ਲਾ ਕੇ ਉਹਨੂੰ ਕੁੜੀ ਨੂੰ ਵਾਪਸ ਬੁਲਾ ਲਿਆ ਜੀ ਜਦੋਂ ਆਈ ਉਦੋਂ ਤੋਂ ਚਾਹੁੰਦੀ ਸੀ ਵੀ ਕਿਸੇ ਤਰੀਕੇ ਨਾਲ ਤੇ ਘਰ ਲਾਵਾਂ ਈਵਨ ਵੀ ਜਦੋਂ ਉਹਦਾ ਛੋਟਾ ਬੇਟਾ ਆਇਆ ਨਾਨੀ ਹੋਣ ਦੇ ਨਾ ਤੇ ਉਹ ਵੇਖਣ ਤੱਕ ਨਹੀਂ ਉਹਨੂੰ ਬਾਈ ਉਹ ਲਾਤ ਵਿਗੜਦੇ ਗਏ ਜੀ ਤੇ ਖੀਰੀ ਉਹਨੇ ਆਪ ਦਾ ਦਾਅ ਖੇਡ ਕੇ ਕੁੜੀ ਨੂੰ ਵਾਪਸ ਬੁਲਾ ਲਿਆ 7-8 ਮਹੀਨੇ ਤੇ ਸਾਨੂੰ ਪਤਾ ਨਹੀਂ ਲੱਗਾ ਵੀ ਇਹਦੀ ਘਰ ਦੀ ਗਈ ਆ ਫਿਰ ਇਹਨੇ ਮੇਰੇ ਨਾਲ ਤੇ ਸਰਪੰਚ ਸਾਹਿਬ ਨਾਲ ਅਲਾਹ ਕੀਤੀ ਫਿਰ ਅਸੀਂ ਮੇਰੇ ਕਹਿਣਾ ਤਿੰਨੇ ਜਣੇ ਉਹਨਾਂ ਦੇ ਘਰ ਗਏ ਜੀ ਕਰੀਬ 3-4 ਘੰਟਿਆਂ ਦਾ ਅਸੀਂ ਉਹ ਹੱਥ ਜੋੜੇ ਜੀ ਪਰ ਅਸੀਂ ਹਰ ਟਾਈਮ ਬੇਟੀ ਘੁੰਦ ਰਹੇ ਆ ਉਹਨਾਂ ਅੱਜ ਆਜੋ ਕੱਲ ਆਜੋ ਫਿਰ ਹਫ਼ਤੇ ਬਾਅਦ ਨਹੀਂ ਦੁਬਾਰਾ ਫਿਰ ਗਏ ਆ ਉਦੋਂ ਦੇ ਬ੍ਰਦਰ ਤੇ ਭਾਬੀ ਨੂੰ ਵੀ ਨਾਲ ਲੈ ਕੇ ਗਏ ਉਦੋਂ ਵੀ ਸਾਨੂੰ ਕੋਈ ਲਤਬਾਣੀ ਪੜਾਈ ਗਈ ਉਸ ਟਾਈਮ ਤੇ ਬੇਟਾ ਜਿਹੜਾ ਇਹ ਇੱਕ ਵਾਰੀ ਘਰ ਲੈ ਗਿਆ ਚੁੱਕਿਆ ਸੀ ਇਹਨਾਂ ਸਾਡੇ ਤੇ ਕੰਪਲੇਂਟ ਕੀਤੀ ਫਿਰ ਅਸੀਂ ਇਕੱਠੇ ਹੋ ਗਏ ਜੀ ਗਰਦਾਸਪੁਰ ਮੇਰੇ ਕਹਿੰਦਾ ਸਾਧਰਾ ਥਾਣੇ ਗਏ ਉੱਥੇ ਉਹਨਾਂ ਨੇ ਇਹ ਡਿਮਾਂਡ ਰੱਖੀ ਵੀ ਜਿਹੜਾ ਬੇਟਾ ਆ ਉਹਨੂੰ ਵਾਪਸ ਭੇਜ ਦਿਓ ਅਸੀਂ 8 8 ਜਾਂ 10 ਦਿਨ ਦੇ ਵਿੱਚ ਵਿੱਚ ਕੁੜੀ ਨੂੰ ਭੇਜ ਦਾਂਗੇ ਨੈਕਸਟ ਡੇ ਹੀ ਇਹ ਬੇਟੇ ਨੂੰ ਛੱਡ ਗਿਆ ਜੀ ਜਿੱਦਨੇ بیٹے ਨੂੰ ਛੱਡ ਗਿਆ ਬਾਅਦ ਫਿਰ ਉਹ ਕਹਾਣੀ ਬਣ ਗਈ ਮੇਰੀ ਕੁੜੀ ਨਹੀਂ ਜਾ ਸਕਦੀ ਮੇਰੀ ਕੁੜੀ ਨੂੰ ਜੇ ਖੜਨਾ ਹੈ ਤੇ ਉਹਦਾ ਬਾਹਰ ਦਾ ਵੀਜ਼ਾ ਲਵਾ ਉਹਨੇ ਤੇਰੇ ਮਾਂ ਪਿਓ ਕੋਲ ਨਹੀਂ ਰਹਿਣਾ ਇਹ ਜਿਹੜੀ ਮੇਨ ਜਿਹੜੀ ਹੈ ਜੜ ਇਹਦੀ ਲੜਾਈ ਦੀ ਤੇ ਮੇਰੇ ਖਿਆਲ ਨਾਲ ਐਮਐਲਏ ਜਿਹੜੇ ਮੌਜੂਦਾ ਉੱਥੇ ਪਾੜਾ ਸਾਹਿਬ ਉਹਨਾਂ ਨੂੰ ਵੀ ਵਿੱਚ ਲੈ ਕੇ ਫੈਸਲਾ ਕੀਤਾ ਸੀ ਉਸ ਟਾਈਮ ਤੇ ਵੀ ਇਹ ਸਾਰੇ ਜਨਾਨੀ ਜਿਹੜੀ ਮੁਕਰਗੀ ਵੀ ਮੈਂ ਆਪਣੀ ਕੁੜੀ ਨੂੰ ਨਹੀਂ ਭੇਜਣਾ ਲੜਕੀ ਨੂੰ ਜਦੋਂ ਮਿਲੋਗੇ ਕਿਤੇ ਤੁਸੀਂ ਵੀ ਮੌਕਾ ਮਿਲਿਆ ਉਹਦਾ ਮਨ ਚ ਜਾਣ ਦੀ ਚਾਹ ਹੈਗੀ ਆ ਪਰ ਉਹ ਨੂੰ ਬਲੈਕਮੇਲ ਹੀ ਇੰਨਾ ਕਰਦੀ ਸੱਸ ਵੀ ਜੇ ਤੂੰ ਗਈ ਤੇ ਮੇਰੇ ਘਰ ਵਾਪਸ ਨਾ ਵੜੀ ਹੁਣ ਇਹ ਬੰਦਾ ਕਿੰਨਾ ਕੁ ਬਰਦਾਸ਼ਤ ਕਰੇ ਜੀ ਤੁਹਾਡੇ ਵੀ ਬੱਚੇ ਆ ਸਾਡੇ ਵੀ ਆ ਨਹੀਂ ਬਾਪ ਆਪਣੇ ਬੱਚਿਆਂ ਤੋਂ ਬਿਨਾ ਨਹੀਂ ਰਹਿ ਸਕਦਾ ਜਿਹੜੀ ਇਹ ਵੀਡੀਓ ਵਾਇਰਲ ਹੋ ਹੁੰਦੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ ਪ੍ਰਸ਼ਾਸਨ ਨੂੰ ਅਸੀਂ ਇਹ ਕਹਿੰਦੇ ਕਿ ਉਹ ਅਧਿਕਾਰੀ ਕੋਲੋਂ ਦੀ ਇਨਵੈਸਟੀਗੇਸ਼ਨ ਕਰਾਈ ਜਾਵੇ ਅਸੀਂ ਅੱਜ ਕੋਸ਼ਿਸ਼ ਕਰਦੇ ਆਂ ਕਿ ਅੱਜ ਡੀਜੀ ਸਾਹਿਬ ਨਾਲ ਡਿਸਕਸ ਕਰਕੇ ਅਸੀਂ ਇਨਕੁਆਇਰੀ ਮਾਰ ਕਰਾਉਣੇ ਮਤਲਬ ਕਿ ਨੀਡ ਐਂਡ ਕਲੀਨ ਜਿਹੜੀ ਇਨਵੈਸਟੀਗੇਸ਼ਨ ਕਰਕੇ ਜੇ ਵਾਕਈ ਦੋਸ਼ੀ ਹੈ ਤੇ ਪਰਚਾ ਦਰਜ ਕਰ ਦੇਣ ਨਹੀਂ ਤੇ ਜਿਹੜੀ ਬੱਚਿਆਂ ਦੀ ਕਸਟਡੀ ਹੈ ਇਹਦੇ ਕੋਲ ਹੀ ਰਹਿਣ ਦਿੱਤੀ ਜਾਵੇ ਮੇਰਾ ਨਾਮ ਬਲਜੀਤ ਸਿੰਘ ਕਿਹੜਾ ਪਿੰਡ ਤੋਂ ਫਤਿਹਪੁਰ ਤੋਂ ਜੀ ਪੰਜ ਇੱਕ ਜਿਹੜਾ ਮਸਲਾ ਤੁਹਾਡੇ ਪਿੰਡ ਦਾ ਚੱਲ ਰਿਹਾ ਹੈ ਕਿ ਪਿੰਡ ਗਰਦਾਸਪੁਰ ਦੀ ਇੱਕ ਵੀਡੀਓ ਵੀ ਵਾਇਰਲ ਹੋ ਗਈ ਹੈ ਕਿ ਜਿੱਦੇ ਇੱਕ ਬਾਪ ਆਪਣੇ ਬੱਚਿਆਂ ਨੂੰ ਮਿਲ ਲਗਿਆ ਸੀਗਾ ਪਰ ਉਹ ਪਰਿਵਾਰ ਦਾ ਕਹਿਣਾ ਹੈ ਕਿ ਇਹਨਾਂ ਨੂੰ ਅਗਵਾ ਕੀਤਾ ਗਿਆ ਹੈ ਨਾ ਮਾਨਣਾ ਕਿ ਇਹ ਪੂਰਾ ਜੀ ਇਹ ਤਾਂ ਦੇਖੋ ਜੀ ਉਹ ਤਾਂ ਬਹੁਤ ਲੰਮੀ ਕਹਾਣੀ ਆ ਜੇ ਜਗਾ ਸਾਰੀ ਦੱਸੀਏ ਤਾਂ ਬਹੁਤ ਲੰਮੀ ਹੋ ਜਾਊਗੀ ਮੈਂ ਤਾਂ ਸ਼ੋਰਟ ਤੁਹਾਨੂੰ ਦੱਸ ਸਕਦਾ ਅ ਇਹਦਾ ਜਿਹੜਾ ਹੀ ਵਿਆਹ ਜਦੋਂ ਵਿਆਹ ਹੋਇਆ ਹੈ ਵਿਆਹ ਤੋਂ ਬਾਅਦ ਬੇਬੀ ਹੋ ਗਿਆ ਬੇਬੀ ਤੋਂ ਹੋ ਗਈ ਸਾਰੀ ਇਹਨਾਂ ਲੜਾਈ ਝਗੜਾ ਦਿਲਪ੍ਰੀਤ ਨੇ ਲੜਾਈ ਝਗੜਾ ਰੱਖ ਲਿਆ ਵੀ ਮੈਨੂੰ ਬਾਹਰ ਕਰਾਓ ਹਾਲੀ ਬੇਬੀ 6 ਮਹੀਨਾ ਦਾ ਵੀ ਨਹੀਂ ਹੋਇਆ ਤੇ ਇਹਨੂੰ ਆਸਟ੍ਰੇਲੀਆ ਭੇਜਿਆ ਆਸਟ੍ਰੇਲੀਆ ਜਾ ਕੇ ਉੱਥੇ ਵਰਕ ਪਰਮਿਟ ਵੀ ਦਵਾਇਆ 6 ਮਹੀਨਾ ਬਾਅਦ ਅਦੀ ਵੀ ਮੈਂ ਵਾਪਸ ਆਣਾ ਫਿਰ ਇਹ ਵਾਪਸ ਵੀ ਆ ਗਈ ਆਣ ਕੇ ਆਉਂਦੇ ਆਣ ਕੇ ਫੇਰ ਲੜਾਈ ਵਾਲੀ ਉਦੋਂ ਜਦੋਂ ਮੈਂ ਕੈਨੇਡਾ ਜਾਣਾ ਜੀ ਮੈਂ ਬਾਹਰ ਅਫੇਰ ਨਹੀਂ ਜਾਣਾ ਮੈਂ ਪੱਕੇ ਨਹੀਂ ਜਾਣਾ ਕੁਛ ਨਹੀਂ ਹੋਣਾ ਸਭ ਕੁਝ ਕਰਕੇ ਫਿਰ ਇਹਨਾਂ ਨੂੰ ਮੈਂ ਬੇਨਤੀ ਕੀਤੀ ਵੀ ਅਸੀਂ ਅਫੇਰੀਕਾ ਨੂੰ ਲੈ ਜਾਨੇ ਆ ਤੇ ਅਸਟ੍ਰੇਲੀਆ ਦਾ ਵੀਜ਼ਾ ਜਾਂ ਕੈਨੇਡਾ ਦਾ ਵੀਜ਼ਾ ਅਪਲਾਈ ਕਰ ਦਿੰਨੇ ਆ ਫਿਰ ਅਪਲਾਈ ਕੀਤਾ ਜੀ ਅਪਲਾਈ ਕਰਨ ਤੋਂ ਬਾਅਦ ਚੰਗੀ ਬਲੀ ਵਸੀ ਇਥੇ ਰਹਿੰਦੀ ਲਈ ਆ ਜਦੋਂ ਉਹਦੀ ਰਿਫਿਊਜ਼ਲ ਆ ਗਈ ਜਿੱਦੋਂ ਰਿਫਿਊਜ਼ਲ ਆ ਗਈ ਇਹਨੇ ਫਿਰ ਤਾਲ ਕਰਨਾ ਸ਼ੁਰੂ ਕਰਤਾ ਜਿਹੋ ਜਿਹਨੇ ਆਪਦੀ ਮਾਂ ਨੂੰ ਥੱਦ ਕੇ ਉਹ ਟੈਲੀਫੋਨ ਕਰਕੇ ਆਪਦੇ ਭਰਾ ਨੂੰ ਕਹਿੰਦਾ ਵੀ ਮੈਨੂੰ ਘੁੱਟ ਮਾਰ ਕਰਦੇ ਤੇ ਮੈਨੂੰ ਲੈ ਜਾਏ ਮੈਂ ਹੀ ਜਿਹੜਾ ਉਹ ਉਸ ਦਿਨ ਇਹਦੇ ਭਰਾ ਦੇ ਨੂੰ ਖੁਰਦ ਕੀਤਾ ਵੀ ਤੂੰ ਲੈ ਜਾ ਭਈ ਇਹ ਲੜਦੀ ਆ ਉਹਨੋਂ ਵਾਲੇ ਜਿਹੜੇ ਵੀ ਬੱਚੇ ਜਿਹੜੇ ਹੀ ਮਨਦੀਪ ਦੇ ਬੋਲ ਸੀ ਅਗਲੇ ਦਿਨ ਕਹਿੰਦੇ ਵੀ ਸਾਨੂੰ ਬੱਚੇ ਦੇ ਕੇ ਜਾਓ ਫਿਰ ਮੈਂ ਜਾ ਕੇ ਬੱਚੇ ਦੇ ਗਿਆ ਨਰਮਨਦੀਪ ਗਿਆ ਅਸੀਂ ਜਾ ਕੇ ਬੱਚੇ ਉਹਨਾਂ ਨੂੰ ਦੇ ਕੇ ਆਏ ਆ ਫਿਰ ਉਹ ਕਹਿੰਦਾ ਵੀ ਹੋਰ ਕੋਈ ਜਿਹੜਾ ਇਹ ਮੇਰੇ ਮੁੰਡੇ ਨੂੰ ਦੂਰ ਰਿਉਂ ਉਹਦੇ ਵਾਸਤੇ ਬਹਿਲਾਉ ਤੇ ਵੀਜਾ ਦਵਾਓ ਅਹੀਂ ਹਾਂ ਕਰਕੇ ਅੱਗੇ ਵੀ ਕਰਾਵਾਂਗੇ ਕਿ ਜਦੋਂ ਮਨਦੀਪ ਨਾਲ ਗੱਲ ਕੀਤੀ ਮਨਦੀਪ ਕਹਿੰਦਾ ਮੇਰੇ ਕੋਲ ਪੈਸਾ ਹੀ ਕੋਈ ਨਹੀਂ ਹੈਗਾ ਜੀ ਮੈਂ ਤਾਂ ਸਾਰਾ ਲੁੱਟਿਆ ਗਿਆ 50 ਲੱਖ ਰੁਪਏ ਦੇ ਲੱਗੇ ਬੰਦੇ ਦਾ ਇੱਧਰ ਉੱਧਰ ਲੱਗ ਆ ਦੇ ਉੱਤੇ ਲੱਗ ਗਿਆ ਪੁੱਲ ਪੈਰੀ ਵੇਚਣਾਂ ਦੀ ਰਹਿ ਗਈ ਆ ਫਿਰ ਕਹਿੰਦੇ ਨੇ ਇਹਦੀ ਸੱਸ ਕਹਿੰਦੀ ਪੈਰੀ ਵੇਚੋ ਪਰ ਮੇਰਾ ਮੁੰਡਾ ਬਾਹਰ ਕਰਾਓ ਨਹੀਂ ਤੇ ਫਿਰ ਇੱਥੇ ਆਣ ਕੇ ਰਹੋਗੇ ਤੇ ਫੇਰੇ ਹੀ ਕੁੜੀ ਨੂੰ ਕਰਾਵਾਂਗੇ ਉਦੋਂ ਤੇਜ ਦੇ ਵਿੱਚ ਜਿਹੜਾ ਮੁੰਡਾ ਇਹ ਵਾਪਸ ਨਹੀਂ ਆਇਆ ਬਾਅਦ ਦੇ ਵਿੱਚ ਸਾਡੇ ਜਿਹੜੇ ਐਮਐਲਏ ਨੇ ਸਾਫਤਾ ਬਾੜਾ ਸਾਹਿਬ ਉਹ ਦਿਨ ਤਾਰ ਮੇਰੇ ਕਰਕੇ ਨਹੀਂ ਫੇਰ ਸਮਝਾਉਣ ਦੀ ਕੋਸ਼ਿਸ਼ ਕੀਤੀ ਸਮਝਾ ਦੇ ਤੋ ਸੁਣਦਾ ਪਹ ਹੋਇਆ ਨਹੀਂ ਜੀ ਇਹਨੇ ਇੱਕ ਸ਼ਰਤ ਰੱਖ ਲਈ ਵੀ ਮੇਰੇ ਬੱਚੇ ਮੈਨੂੰ ਦੇ ਕੇ ਜਾਓ ਬੱਚੇ ਹੀ ਦੇਤੇ ਕਰੀ ਦੇਤੇ ਜਿੱਦਣ ਗਏ ਬੱਚੇ ਦੇਣ ਗਏ ਉਹਦਾ 20 50000 ਰੁਪਏ ਲੈਣਾ ਨਾ ਕਪੜੇ ਬਣਾਉਣੇ ਆ ਮੈਂ ਇਹਨਾਂ ਦੀ ਇਹ ਸ਼ਰਤ ਬਣ ਗਈ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਸਾਲ ਇਹ ਬਿਖਾਓ ਤੋ ਮਗਰ ਦੇ ਵੀ ਜੋ ਵੀ ਜੋ ਵੀ ਕੁਝ ਹੋਇਆ ਜੋ ਸਾਡੇ ਥਰੂ ਜੋ ਸਾਡੇ ਸਾਹਮਣੇ ਆਇਆ ਉਤੋਂ ਉਥੋਂ ਦੀਆਂ ਪਰਜਾਇਦਾ ਸਾਰਿਆਂ ਦੇ ਹੋਇਆ ਹੈ ਖਰਾ ਲੋਲਾ ਲੱਗੇ ਪਰ ਬਾਬੇ ਆਪ ਦੀ ਸਾਤ ਨੂੰ ਤੋਤੀ ਐਨ ਖੁੱਲੀ ਖੁੱਲੀ ਪਦੇ ਪੰਚਾਇਤ ਬਾਗੇ ਜੀ ਦਾ ਵੀ ਕਸੂਰ ਆ ਉਹ ਉੱਤੇ ਕਰ ਰੇ ਕਰੋ ਤੇ ਪਰ ਜੇ ਕਰ ਇਹਦੀ ਸਸਜਾ ਦੇ ਬੰਦੀ ਵੀ ਦੀ ਤੇ ਸਾਦਾ ਘਰ ਜਿਹੜਾ ਉਹ ਬਸ ਸਕਦਾ ਮੇਰਾ ਨਾਮ ਜੀ ਗੁਰਵਿੰਦਰ ਕੌਰ ਹੈ ਕਿਹੜਾ ਬੰਦਾ ਵਾ ਤਾਰਾ ਸਿੰਘ ਕੀ ਮਸਲਾ ਕੀ ਹੈ ਜਿਹੜੀ ਇੱਕ ਆ ਕਰਦਾਸ ਪਿੰਡ ਗੁਰਦਾਸਪੁਰ ਦੇ ਲੱਗੇ ਪੰਦੇ ਆ ਘਰ ਦੇ ਵਿੱਚੋਂ ਬੱਚਾ ਕਿਨੇ ਸਾਡੇ ਅਗਵਾ ਕਰਕੇ ਲੈ ਗਏ ਨੇ ਇਹਦਾ ਪਰਿਵਾਰਕ ਕੀ ਮਸਲਾ ਕੀ ਇਹ ਸਾਹਮਣ ਹੈ ਵੇਖੋ ਜੀ ਮਸਲਾ ਤਾਂ ਕੋਈ ਨਹੀਂ ਘਰ ਵਿੱਚ ਕੋਈ ਨਹੀਂ ਨਿਕਾ ਇਹਨੂੰ ਚਲੋ ਜਿਵੇਂ ਇਹਦੇ ਘਰ ਵਿੱਚ ਨਿੱਕੀ ਮੋਟੀ ਹੁੰਦੀ ਵੀ ਆ ਕੋਈ ਗੱਲ ਨਹੀਂ ਅਸੀਂ ਵੀ ਗਏ ਸੀ ਮੈਂ ਐ ਕਰਕੇ ਹੱਥ ਵੀ ਜੋੜੇ ਸੀ ਵੀ ਮੈਂ ਮਾਸੀ ਆ ਚਲੋ ਮੈਂ ਤੇਰੇ ਪੈਰਾਂ ਤੇ ਮੈਂ ਉਹਦੀ ਮਾਂ ਨੂੰ ਵੀ ਆਖਿਆ ਵੀ ਮੈਂ ਤੇਰੇ ਪੈਰਾਂ ਤੇ ਚੁੰਨੀ ਲਾਉਣੀ ਆ ਮੈਂ ਦਿਲਪ੍ਰੀਤ ਨੂੰ ਵੀ ਆਖਿਆ ਮੈਂ ਤੇਰੇ ਪੈਰਾਂ ਤੇ ਚੁੰਨੀ ਲਾਉਣੀ ਆ ਘਰ ਚੱਲ ਉਹ ਕਿਸੇ ਗੱਲ ਤੇ ਨਹੀਂ ਆਈ ਇਹਨਾਂ ਅੱਡ ਵੀ ਕਰ ਛੱਡਿਆ ਸੀ ਅਸੀਂ ਅਸੀਂ ਆਖਿਆ ਵੀ ਚਲੋ ਉੱਤੇ ਉਦਲਾ ਪੋਛਣ ਤੁਸੀਂ ਲੈ ਲਓ ਤੇ ਇਹ ਕਿਸੇ ਗੱਲ ਤੇ ਨਹੀਂ ਗਈ ਆਈ ਕੋਣ ਕੀ ਕਾਰਨ ਕੀ ਬਣਿਆ ਜਿਹੜਾ ਇਹ ਸਭ ਤੇ ਕਰ ਝਗੜਾ ਜਿਹੜਾ ਹੋ ਗਿਆ ਇਹ ਇਨਸਾਫ ਦੀ ਕੀ ਮੰਨ ਸਕਦੇ ਇਨਸਾਫ ਦੀ ਇਹੋ ਮੰਗ ਕਰਦੇ ਆ ਅਸੀਂ ਤੇ ਇਹ ਆਨੇ ਆ ਵੀ ਬੱਚੇ ਵੀ ਆ ਗਏ ਆ ਤੇ ਅਸੀਂ ਇਹ ਵੀ ਇੱਥੋਂ ਤੱਕ ਵੀ ਆਨੇ ਵੀ ਦਿਲਪ੍ਰੀਤ ਵੀ ਘਰ ਆਵੇ ਅਸੀਂ ਇਹ ਅਨਸਾਫ਼ ਚਾਹੁੰਨੇ ਅਸੀਂ ਉਹਨੂੰ ਵੀ ਨਹੀਂ ਆਂਦੇ ਅਸੀਂ ਉਹ ਵੀ ਨਹੀਂ ਆਨੇ ਕਿ ਦਿਲਪ੍ਰੀਤ ਵੀ ਘਰ ਆਵੇ ਅਨਸਾਫ਼ ਚਾਹੁੰਨੇ ਆ 2 ਸਾਲ ਹੋ ਗਏ ਆ ਇਹ ਗੱਲ ਨੂੰ ਮੇਰਾ ਨਾਮ ਮਨਦੀਪ ਸਿੰਘ ਹੈ ਜੀ ਕਿਹੜਾ ਪਿੰਡ ਦਾ ਸਾਡਾ ਸਾਡਾ ਨਵਾਂ ਪਿੰਡ ਫਤਿਹਪੁਰ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਬੜੀ ਏਜੀ ਨਾਲ ਵਾਇਰਲ ਹੋ ਗਈ ਆ ਜਿਹੜੀ ਕਿ ਕੁਝ ਵਿਅਕਤੀ ਘਰ ਦੇ ਵਿੱਚ ਦਾਖਲ ਹੁੰਦੇ ਨੇ ਪਿੰਡ ਗੁਰਦਾਸਪੁਰ ਦੇ ਲੱਗਦੇ ਨੇ ਜੀ ਤੇ ਬੱਚੇ ਨੂੰ ਜੋ ਕਿ ਉੱਥੋਂ ਦੁਆ ਕਰਕੇ ਲੈ ਜਾਂਦੇ ਨੇ ਕੀ ਮਸਲਾ ਕੀ ਇਹ ਸਰਾ ਜੀ ਤੇ ਇਤਰਾਇ ਵਾਲਾ ਨਹੀਂ ਜੀ ਬੱਚੇ ਨੂੰ ਵਾਹ ਕਰਕੇ ਨਹੀਂ ਲੈ ਕੇ ਆਈ ਮੇਰਾ ਮੇਰੀ ਵਾਈਫ ਦੇ ਨਾਲ ਡਿਸਪੂਟ ਚੱਲਦਾ 2 ਸਾਲ ਹੋ ਗਏ ਇੱਥੋਂ ਗਈ ਹੋਰ ਰੁਸਕੇ ਹੋ ਘਰੋਂ ਤੁਹਾਡਾ ਨਾਂ ਤੋਂ ਮੇਰੇ ਬੱਚੇ ਨੂੰ ਮਿਲਨ ਦਿੱਤਾ ਜਾਂਦਾ ਉੱਥੇ ਤੇ ਨਾ ਹੀ ਮੈਨੂੰ ਘਰ ਦੇ ਜਦੋਂ ਮੈਂ ਜਾਂਦਾ ਹਰ ਵਾਰੀ ਇੱਥੇ ਮੈਂ ਬਹੁਤ ਪੰਚਾਇਤਾਂ ਵਿੱਚ ਇਕੱਠਿਆਂ ਕੀਤੇ ਗਿਆ ਬੜਾ ਕੁਝ ਕੀਤਾ ਉਹਨਾਂ ਨੂੰ ਹੱਥ ਪੈਰਲੇ ਜੋੜੇ ਆ ਕਿ ਮੇਰੇ ਕਮ ਸੇ ਕ ਮੇਰੇ ਬੱਚਿਆਂ ਨਾਲ ਨਾਂ ਮੈਨੂੰ ਫੋਨ ਤੇ ਗੱਲ ਕਰਾਈ ਜਾਂਦੀ ਆ ਕੋਰਟ ਦੇ ਵਿੱਚ ਵੀ ਜੱਜ ਨੇ ਵੀ ਕਹੇ ਕਿ ਇਹਨਾਂ ਦੀ ਬੱਚਿਆਂ ਨਾਲ ਫੋਨ ਤੇ ਗੱਲ ਕਰਾਇਆ ਕਰੋ ਵੀਡੀਓ ਕਾਲ ਕਰਾਇਆ ਕਰੋ ਉਹਦੇ ਬਾਜੂ ਦੇ ਨਾਲ ਮੇਰਾ ਕੋਈ ਗੱਲ ਨਹੀਂ ਕਰਾਉਂਦੇ ਉਹਨ ਮੈਂ ਤਾਂ ਮਤਲਬ ਕਿ ਲਾਸਟ ਵਾਰੀ 12 ਅਗਸਤ ਨੂੰ ਗਿਆ ਅੱਜ ਤੇ ਇਹਨਾਂ ਨੇ ਵੀਡੀਓ ਬਣਾ ਕੇ ਝੂਠੀਆਂ ਪਰਫਾਰਮਾਂ ਡਾਈ ਜਾਂਦੇ ਕਿ ਸਾਡੇ ਘਰ ਲੈ ਕੇ ਇਹਨਾਂ ਦੇ ਘਰ ਪਿਛਲੀ 12 ਅਗਸਤ ਦੀ ਵੀਡੀਓ ਵੇਖੋ ਜਿਸ ਦਿਨ ਮੈਂ ਗਿਆ ਨਜ਼ੀਰ ਘਰੇ ਮੈਂ ਨਾ ਘਰ ਗਿਆ ਬੱਚੇ ਨੂੰ ਮਿਲਣ ਵਾਸਤੇ ਮੇਰੀ ਸੱਸ ਨੇ ਮੇਰੀ ਤੋਹੀਨ ਕਰਕੇ ਮੈਨੂੰ ਵਾਪਸ ਭੇਜ ਦਿੱਤਾ ਮੈਂ ਉੱਥੇ ਜਦੋਂ ਵਾਪਸ ਆਇਆ ਇਹਨਾਂ ਦੇ ਪਿੰਡ ਦੇ ਸਰਪੰਚ ਕੋਲ ਵੀ ਗਿਆ ਕਿ ਮੈਨੂੰ ਮਿਲਣ ਨਹੀਂ ਦਿੰਦੇ ਉਹਨੇ ਜਦੋਂ ਮੈਂ ਉੱਥੋਂ ਮਿਲ ਕੇ ਵਾਪਸ ਨਿਕਲਿਆ ਵਾ ਮੇਰਾ ਸਾਲਾ ਕੁਝ ਲੈ ਕੇ ਗੁੰਡੇ ਨਾਲ ਮੇਰੇ ਤੇ ਉੱਥੇ ਮੇਰੇ ਗਲ ਪੈ ਗਿਆ ਵਾ ਤੇ ਰਸਤੇ ਦੇ ਵਿੱਚ ਆ ਮੇਰੇ ਕੋਲ ਉਹਦੀ ਵੀਡੀਓ ਵੀ ਹੈਗੀ ਨਾ ਮੇਰੀ ਗੱਡੀ ਵੀ ਭੰਨੀ ਆ ਤੇ ਨਾਲ ਹੀ ਇਹਨਾਂ ਨੇ ਮੇਰੇ ਉੱਤੇ ਮਾਰਕਟਾਈਂਗ ਕੀਤੀ ਆ ਮੈਂ ਤਾਂ ਫਿਰ ਆਪਣਾ ਇੱਕ ਮਿੰਟ ਜਿਵੇਂ ਫੋਨ ਆਨ ਕਰ ਲ ਦੋ ਉਸ ਦਿਨ ਉਹਨਾਂ ਨੇ ਦਰਖਾਸ਼ ਵੀ ਦਿੱਤੀ ਸੀ ਕਿ ਮੈਨੂੰ ਇਹ ਧੱਕਾ ਕਰਦੇ ਮੇਰੇ ਨਾਲ ਚਲੋ ਫਿਰ ਵੀ ਫਿਰ ਵੀ ਮੇਰੀ ਸੁਣਵਾਈ ਨਹੀਂ ਮੈਂ ਤਾਂ ਫਿਰ ਆਪਣਾ ਮੈਂ ਕਿਹਾ ਗਿਆ ਕਿ ਮੈਂ ਕਿਹਾ ਚਲੋ ਸਾਰਿਆਂ ਨੇ ਕਿਹਾ ਕਿ ਆਪਾਂ ਵੈਬ ਬਈਆ ਕਰਗੇ ਆਪਾਂ ਨਾ ਵਧੀਏ ਜੇ ਅੱਗੇ ਇਹਨਾਂ ਨੂੰ ਇਹਨਾਂ ਦੇ ਜਿਹੜੇ ਬੱਚਿਆਂ ਦੀ ਗੱਲ ਕਹੀ ਗਾਈ ਕਰ ਰਹੀ ਆ ਜੀ ਬੱਚੇ ਤਾਂ ਮੇਰੇ ਕੋਲ ਹੀ ਛੱਡ ਕੇ ਗਏ ਇੱਥੇ ਮੈਂ ਇਹਨਾਂ ਦੇ ਕੋਲ ਬੱਚੇ ਇਹਨਾਂ ਨੂੰ ਮਲਾਉਣ ਵਾਸਤੇ ਲੈ ਆ ਗਿਆ ਜਿੱਥੇ ਨਾ ਮੇਰੇ ਤੋਂ ਬੱਚੇ ਖੋਲੇ ਸਕੋ ਤੇ ਮੈਨੂੰ ਉਦੋਂ ਬਾਅਦ ਚਾਹ ਨਹੀਂ ਦਿੱਤਾ ਫਿਰ ਬੱਚਿਆਂ ਨੂੰ ਮੈਂ ਜਿਹੜਾ ਵੱਡਾ ਬੱਚਾ ਵਾ ਉਹ ਇੱਥੇ ਮੈਂ ਉਹਦੀ ਸੈਕੰਡ ਹਾਰ ਸਕੂਲ ਦੇ ਵਿੱਚ ਪੜਦਾ ਹੈ ਇਹ ਇਹ ਜਾ ਰਹੀ ਹੈ ਦਸੰਬਰ 2023 ਨੂੰ 24 ਤਰੀਕ ਨੂੰ ਤੇ ਬੱਚੇ ਦੀ ਐਡਮਿਸ਼ਨ ਚੱਲਣ ਦੀ ਈਪ੍ਰੈਲ ਦੀ ਬੱਚਾ ਸੈਕੰਡਰੀ ਸਕੂਲ ਵੀ ਖਿਵੇਂ ਜਾਂ ਪੜਨ ਦਿਆ ਹੈ ਜਾ ਕੇ ਚੱਕ ਵੀ ਕਰ ਸਕਦੇ ਏਥੋਂ ਕੋਈ ਵੀ ਉਸ ਤੋਂ ਬਾਅਦ ਇਹਨਾਂ ਨੇ 5 ਜਨਵਰੀ ਨੂੰ ਮੈਂ ਇਹਨਾਂ ਦੇ ਘਰੇ ਉੱਥੇ ਗਿਆ ਨੂੰ ਲੈਣ ਵਾਸਤੇ ਇਹਨਾਂ ਨੇ ਮੈਨੂੰ ਮੇਰੇ ਕੋਲ ਬੱਚੇ ਖੋਲੇ ਤੇ ਮੈਨੂੰ ਬਾਹਰ ਕੱਢ ਦਿੱਤਾ ਗਿਆ ਉਸ ਤੋਂ ਬਾਅਦ ਦੇ ਵਿੱਚ ਵੀ ਸਾਡੇ ਬੜੀਆਂ ਪੰਚਾਇਤਾਂ ਗਈਆਂ ਬੜਾ ਕੁਝ ਗਿਆ ਥੇ ਇਹਨਾਂ ਨੂੰ ਮੈਂ ਇਹ ਵਣ ਇਥੋਂ ਤੱਕ ਵੀ ਕਹਿੰਦਾ ਅੱਜ ਪ੍ਰਸ਼ਾਸਨ ਇਹ ਪ੍ਰਸ਼ਾਸਨ ਅੱਜ ਮੇਰੇ ਤੇ ਕਾਰਵਾਈ ਕਰਨ ਦਿਆ ਵਾ ਇਹ ਵੀ ਅਗੇ ਕਿ ਮੈਂ ਮੈਡਮ ਪਲਵਿੰਦਰਜੀਤ ਕੌਰ ਜਿਹੜੇ ਐਸਐਸਪੀ ਉਥੋਂ ਦੇ ਗਰਦਾਸਪੁਰ ਉੱਥੇ ਮੈਂ ਆਪਣੀ ਇੱਕ ਅਰਜੀ ਵੀ ਦਿੱਤੀ ਆ ਕਿ ਮੇਰਾ ਕੰਮ ਸੇਕਮ ਮੇਰੇ ਬੱਚੇ ਇਹਨਾਂ ਨਾਲ ਸਾਡਾ ਵਿਆਹ ਕਰਾ ਜਾਵੇ ਸਾਨੂੰ ਬੱਚੇ ਨੂੰ ਮਿਲ ਦਿੱਤਾ ਜਾਵੇ ਇਹਨਾਂ ਨੇ ਉੱਥੇ ਵੀ ਕੋਈ ਉਹਦੀ ਕੋਈ ਵੀ ਨਹੀਂ ਸੁਣਵਾਈ ਕੀਤੀ ਵੀ ਕਹਿੰਦੇ ਕਿ ਨਹੀਂ ਅਸੀਂ ਨਹੀਂ ਮਿਲਣਾ ਵੇ ਹੋਰ ਚਾਹੀ ਮਿਲਾਂਗੇ ਫਰਾਨੇ ਥਾਂ ਦੇ ਕਰਦੇ ਆ ਕਿਤੇ ਵੀ ਮੇਰੀ ਸੁਣਵਾਈ ਨਹੀਂ ਹੋ ਰਹੀ ਵੀ ਜਦੋਂ ਤੁਹਾਡਾ ਪੁੱਟ ਮਾਰ ਕੀਤੀ ਕੋਈ ਪੁਲਿਸ ਨੇ ਕਾਰਵਾਈ ਕੀਤੀ ਹੋਏ ਲੱਗਦਾ ਜੀ ਕਾਰਵਾਈ ਇਹੀ ਕਾਰਵਾਈ ਸੁਣਵਾਈ ਨਹੀਂ ਸਾਡੀ ਕਿਤੇ ਵੀ ਅਜੇ ਉਹਨਾਂ ਨੇ ਕਿਹਾ ਅਸੀਂ ਚਲੋ ਫਿਰ ਵਿੱਚ ਵੀ ਗੱਲ ਇਹ ਕਹੇ ਸੀ ਕਿ ਚਲੋ ਮੰਨ ਲਓ ਕਿ ਛੋਟਾ ਤੁਸੀਂ ਆ ਬੈਠੋ ਨਾ ਹੀ ਤੁਹਾਡਾ ਮਸਲਾ ਗਾਂ ਵਦੇ ਨਾ ਹੀ ਵਦੇ ਵੀ ਤੁਹਾਨੂੰ ਮੈਰਿਜ ਨੂੰ ਕਿੰਨਾ ਚਿਰ ਹੋ ਗਿਆ ਜੀ ਮੈਰਿਜ ਮੇਰੀ ਫਰਵਰੀ 2017 ਚ ਹੋਈ ਹੈ ਜੀ ਵਾਈਸਰ ਕੀ ਨਾ ਉਹਨਾਂ ਦਿਲਪੀਤ ਕੌਰ ਆ ਜੀ ਇਸ ਦੇ ਵਿੱਚ ਕੋਈ ਬਾਹਰ ਵੀ ਗਏ ਨੇ ਹਾਂਜੀ ਮੈਂ ਤੇ 2019 ਦੇ ਫਰਵਰੀ ਚ ਨੂੰ ਬਾਹਰ ਭੇਜਿਆ ਜੀ ਠੀਕ ਹੈ ਹਾਂਜੀ ਮੇਰੇ ਕੋਲ ਆ ਜੀ ਆ ਵੇਖੋ ਪ੍ਰੂਫ ਸਾਰੇ ਆਹ ਦਾ ਵੀਜ਼ਾ ਵਾ ਆ ਤੁਸੀਂ ਚੈੱਕ ਕਰ ਸਕਦੇ ਜੀ ਆਫਰ ਲੈਟਰ ਤੱਕ ਜੋ ਵੀ ਹੈਗਾ ਜਿੰਨਾ ਇਹਦਾ ਵੀਜ਼ਾ ਹੈ ਜਿਹੜੇ ਗਏ ਨੇ ਬਾਹਰ ਜਦੋਂ ਵੀਜ਼ਾ ਲੱਗਾ ਕਿ ਉਹਦੇ ਬੱਚੇ ਤੁਹਾਡੇ ਕੋਲ ਹਾਂਜੀ ਜੀ ਇੱਥੇ ਬੱਚਾ ਛੱਡ ਕੇ ਚਲੇ ਗਏ ਸੀ ਉਦੋਂ ਤੇ 6 ਮਹੀਨੇ ਬਾਅਦ ਉਹ ਤੋਂ ਵਾਪਸ ਆ ਗਈ ਹੈ ਕਦੋਂ ਹੋਇਆ ਸਰ ਇਹ ਕਹਿੰਦੀ ਅਗੇ ਇੱਥੇ ਸੈਟਿੰਗ ਨਹੀਂ ਹੈਗੀ ਵੀ ਆਪਾਂ ਕੈਨੇਡਾ ਜਾਣਾ ਹੁਣ ਇਹ ਜਦੋਂ ਗਈ ਆ 2000 ਲੜਾਈ ਇਸ ਟਾਈਮ ਦੀ ਇਹ ਵੀ ਅੱਗੇ ਅੱਗੇ ਆਜ ਦੀ ਕੈਨੇਡਾ ਦੀ ਰਿਫਿਊਜ਼ਲ ਹੈ ਜੀ ਨਵੰਬਰ ਆਪਣੇ 2023 ਦੇ ਵਿੱਚ ਅਸੀਂ ਸਪਟੰਬਰ ਜਾ ਅਪਲਾਈ ਕੀਤਾ ਸੀ ਵੀਜ਼ਾ ਜਿਸ ਦਿਨ ਦੀ ਆਈ ਉਸ ਦਿਨ ਦੀ ਇਹਨੇ ਘਰ ਤੇ ਕਰੇ ਪਾਈ ਆ ਤੇ ਸਰ ਮੈਂ ਤਾਂ ਅੱਗੇ ਅੱਗੇ ਵੀ ਆਪਣਾ ਜੋਬ ਹੈਗਾ ਆ ਉਹਦਾ ਵੇਜ ਵਟ ਕਿਤੇ ਲਾਇਆ ਵਾ ਹੁਣ ਵੀ ਮੈਂ ਆ ਜਦੋਂ ਆ ਕੈਨੇਡਾ ਦੀ ਰਿਫਿਊਜ਼ਲ ਆਈ ਆ ਸਰ ਉਦੋਂ ਮੇਰਾ ਫੇਰ ਨੁਕਸਾਨ ਹੋਇਆ ਹੁਣ ਵੀ ਵਾਰ-ਵਾਰ ਮੈਨੂੰ ਬਾਹਰ ਘਾਡੋ ਮੇਰੇ ਭਰਾ ਨੂੰ ਬਾਹਰ ਕਲਾਓ ਤੇ ਮੈਂ ਕਿੰਨੇ ਕੇ ਪੈਸੇ ਲਾਈ ਜਾਵਾਂ ਇਹਨਾਂ ਦੇ ਉੱਤੇ ਕਿੰਨਾ ਕੇ ਪੈਸਾ ਲੱਗੂਗਾ ਤਾਂ ਘੱਟੋ ਘਾਟ ਮੇਰਾ 24-25 ਲੱਖ ਰੁਪਏ ਨਾਲ ਤਾਂ ਲੱਗ ਗਿਆ ਬਾਹਰ ਘਾਡਾ ਹਾਂਜੀ ਤੇ ਜ਼ਮੀਨ ਕਿਹਦੀ ਦਾ ਡੇ ਜ਼ਮੀਨ ਮੇਰੇ ਕੋਲ ਜੀ ਹੈਗੀ ਆ ਆਪਣੇ ਵਿਚਾਰੇ ਜੋਗੀ 8-10 ਕਿੱਲੇ ਤਾਂ ਉਹਨਾਂ ਦੇ ਬੱਚੇ ਨੇ ਉਹ ਤੁਹਾਡੇ ਕੋਲ ਹਾਂਜੀ ਮੇਰੇ ਕੋਲ ਨਹੀਂ ਜੀ ਹੁਣ ਐ ਫਖਤ ਮੇਰੇ ਕੋਲ ਆ ਜੀ ਹਾਂਜੀ ਹੁਣ ਕੀ ਇਨਸਾਫ ਦੀ ਕੀ ਮੰਗ ਕਰਦੇ ਜੀ ਮੈਂ ਇਨਸਾਫ ਦੀ ਮੰਗ ਕਰਦਾ ਵਾਂ ਕਿ ਉਹ ਝੂਠੀਆਂ ਫਾਰਮਾਂ ਤੋਂ ਬਚੇ ਜਾਵੇ ਪੁਲਸ ਵੀ ਜਾ ਕੇ ਸਾਰੀ ਜਿੰਨੀ ਵੀ ਹੈਗੀ ਇਨਕੁਆਰੀ ਕਰਕੇ ਜੇਕਰ ਮੈਂ ਦੋਸ਼ੀ ਹੂੰ ਤਾਂ ਮੈਨੂੰ ਦੇਣ ਸਜ਼ਾ ਪਰ ਮੇਰਾ ਤੇ ਹੈਗਾ ਕਿ ਜੇ ਮੈਂ ਠੀਕ ਆ ਮੇਰਾ ਤਰੀਕਾ ਉਹ ਗਲਤ ਹੋ ਸਕਦਾ ਬਨੋ ਉਸ ਦਿਨ ਲਿਆਉਂਦਾ ਪਰ ਮੇਰੀ ਸੁਣਮਾਈ ਵੀ ਨਹੀਂ ਕਿਤੇ ਹੋਈ ਅਜੇ ਤੱਕ ਇਹ ਜਿਹੜੀ ਵੀਡੀਓ ਇਹ ਤੁਹਾਡੇ ਨਾਲ ਬੱਚੇ ਕਿ ਕਿਹਦੇ ਹਾਂਜੀ ਮੇਰੇ ਕੋਲ ਜੀ ਬੱਚੇ ਮੈਂ ਲੈ ਕੇ ਆਂ ਜੀ ਜਿਹੜੇ ਵਿਅਕਤੀ ਤੁਹਾਡੇ ਨਾਲ ਕੋਈ ਗਏ ਆ ਨਹੀਂ ਜੀ ਕੋਈ ਨਹੀਂ ਆ ਜੋ ਟੈਂਪਲ ਲੈ ਕੇ ਆ ਹਾਂਜੀ ਇਹ ਵੀਡੀਓ ਜਿਹੜੀ ਬਿਲਕੁਲ ਝੂਠੀ ਹੈ ਜੋ ਚਾਹਤੋ ਜੋ ਝੂਠੀ ਆ ਸੱਚੀ ਆ ਚਲ ਵੀਡੀਓ ਵਿੱਚ ਜੋ ਵੀ ਹੈਗਾ ਠੀਕ ਆ ਤੇ ਇਹਨਾਂ ਨੇ ਪਰ ਇਦਾਂ ਦਾ ਕੋਈ ਨਹੀਂ ਹੈਗਾ ਜਿਹੜੀਆਂ ਪਹਿਲੀਆਂ ਵੀਡੀਓ ਕੱਢ ਕੇ ਨਾ ਕਰ ਸੀਸੀਟੀਵੀ ਲੱਗੇ ਪਹਿਲੀਆਂ ਵੀਡੀਓ ਦਿਖਾਉਣ ਜਿੱਦਣ ਹੱਥ ਜੋੜ ਕੇ ਨਾ ਬੂਹੇ ਖਲੋਂਦੇ ਰਹੇ ਮੈਂ ਕੱਲਾ ਜਾਂਦ ਰਿਹਾ ਕੋਈ ਨੂੰ ਨਾਲ ਵੀ ਨਹੀਂ ਖੜਦਾ ਰਿਹਾ ਜੀ ਕੋਈ ਕਿੱਲੇ ਤੁਹਾਡੇ ਕੋਲ ਵੀਡੀਓ ਹੈਗੀ ਜਿਹੜੀ ਕੁੱਟਮਾਰ ਹੋਈ ਹਾਂਜੀ ਆ ਵੇਖੋ ਜੀ ਹਾਂਜੀ ਆ ਤੁਹਾਨੂੰ ਵਿਖਾ ਦਿੰਨਾ ਜੀ ਗੱਗ ਰਿਹਾ ਮਾਲਕ ਕੋਈ ਗੱਡੀ ਉਹਦੇ ਵਿੱਚ ਗੱਡੀ ਭੰਨੀ ਨਾਲ ਹੀ ਇਹਨਾਂ ਨੇ ਕਿ ਉਹ ਵੀਡੀਓ ਜਿਹੜੀ ਤੁਹਾਡੀ ਘਟਮਾਰਗੀ ਸੀ ਹਾਂਜੀ ਕਾਰਨ ਕੀ ਹੈ ਜੇ ਤੁਹਾਡੀ ਸੁਣਵਾਈ ਕਿਉਂ ਨਹੀਂ ਹੋਉਂਦੀ ਸਰ ਸੱਸ ਮੇਰੀ ਪੁਲਿਸ ਚਾ ਜੀ ਉਹ ਸਾਰੇ ਥਾਵਾਂ ਤੇ ਉਹਦਾ ਜਾਣ ਪਛਾਣ ਅਸ ਜਿੰਨੀ ਵੀ ਹੈਗੀ ਆ ਪਰ ਸਰ ਕੋਈ ਵੀ ਮੇਰੀ ਕਾਰਵਾਈ ਦੀ ਤਾਂ ਨਹੀਂ ਹੋ ਰਹੀ ਵੀ ਹੁਣ ਮੰਗ ਕੀ ਕਰਦੇ ਪਰ ਮੈਂ ਇਨਸਾਫ ਦੀ ਮੰਗ ਕਰਦਾ ਜੀ ਮੈਂ ਹੁਣ ਜੋ ਵੀ ਹੈਗਾ ਵਾ ਮੈਂ ਬੱਚੇ ਨਹੀਂ ਆਪਣੇ ਦੇ ਸਕਦਾ ਵੀ ਜੇਕਰ ਮੈਨੂੰ ਕੋਈ ਸਤਾਣ ਕਰੂਗੀ ਮੈਂ ਆਪਣੇ ਬੱਚੇ ਸਵੇਰ ਸੋਸਾਈਡ ਕਰ ਲੈਣੀ ਆ ਪਰ ਮੈਂ ਬੱਚੇ ਨਹੀਂ ਦੇਣੇ ਜੀ ਸਰ ਮੇਰੇ ਬੱਚੇ ਆ ਉਹਨਾਂ ਨੂੰ ਮੈਨੂੰ ਮਿਲਣੇ ਦਿੱਤਾ ਜਾਂ ਨਾਮ ਇਹਦਾ ਫੋਨ ਕੀਤਾ ਨਾ ਕਿਸੇ ਵੀ ਗੱਲ ਤੇ ਨਹੀਂ ਆ ਰਹੇ ਵੀ ਨਾ ਕੋਰ ਦੇ ਵਿੱਚ ਕਦੀ ਇਹਨਾਂ ਨੇ ਬੱਚੇ ਲੈ ਗਏ ਨਾ ਕਦੀ ਕਿਤੇ ਲੈ ਗਏ ਪਰ ਸਾਰੇ ਮੇਰੇ ਪਿੰਡ ਦੇ ਰਿਸ਼ਤੇਦਾਰਾਂ ਮੇਰੀ ਮਾਸੀ ਜਾਂ ਸਰਪੰਚ ਕਿਹੜਾ ਬੰਦਾ ਜਿਨ੍ਹਾਂ ਨੇ ਇਹਨਾਂ ਦੇ ਧਰਲੇ ਨਹੀਂ ਕੱਢੇ ਵੀ ਪਰ ਕੋਈ ਗੱਲ ਨਹੀਂ ਕਰਾ ਰਹੇ ਵੀ